ਕਹਿ ਦੋ ਇਹਨੂੰ ਮਾੜਾ ਜਿਹਾ ਨਵਾ ਦੂਗੀ, ਮੈਂ ਆਟਾ ਗੁੰਨ ਲਾਂ।
ਪੈਣ ਲੱਗੇ ਨਵਾ ਦੀ, ਇਹਨੇ ਬਾਹਰ ਖੇਲੂਗਾ ਫਿਰ।
ਨਾ ਹੁਣ ਕੰਮ ਨਿਬੜ ਦੂਗਾ ਇਹਦਾ।
ਹੂੰ।
ਹਨਾ, ਕਹਿ ਦੋ ਮਾੜਾ ਜਿਹਾ, ਮੈਂ ਕੱਪੜੇ ਕੱਢ ਦਿੰਦੀ ਹਾਂ।
ਮੈਂ ਕਿਹਾ ਹਜੇ ਬਾਹਰੇ ਖੇਲੂਗਾ, ਇਹਨੇ ਤੋਂ ਆਟਾ ਉਟਾ ਗੁੰਨਣਗੇ ਤਾਂ ਟਾਈਮ ਲੱਗੂਗਾ।
ਆਹੋ, ਚੱਲ ਫਿਰ
ਫਿਰ ਪੈਣ ਲੱਗੇ ਨਵਾ ਦੀ, ਮੈਂ ਵੀ ਸਬਜ਼ੀ, ਮੈਂ ਕਿਹਾ ਪੈਣ ਲੱਗੇ ਨਵਾ ਦੂੰਗਾ।
ਆਹੋ, ਠੀਕ ਆ, ਠੀਕ ਹੈ, ਚੱਲ ਮੈਂ ਭਾਂਡੇ ਮਾਂਜਦਾ ਫਿਰ।
ਆ ਜਾ। ਹਾਂ, ਮੈਂ ਆਟਾ ਗੁੰਨਦੀ ਹਾਂ।
ਤੇ ਮੈਂ ਖਾ ਰਹੀ ਹਾਂ ਰੋਟ।
ਲੈ ਲਾ ਹੋਇਆ।
ਮੈਨੂੰ ਜ਼ਿਆਦਾ ਪਸੰਦ ਹੈ, ਮੈਂ ਮੈਂ ਜ਼ਿਆਦਾ ਮਰਦੀ ਹਾਂ ਇਹਦੇ ਪਰ।
ਨਾ ਬਿਜ਼ੀ ਆ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੁਣ ਟਾਈਮ ਹੋ ਰਿਹਾ ਏ ਅਗਲਾ ਦਿਨ, ਸ਼ਾਮ ਦੇ ਚਾਰ ਵਜ ਰਹੇ ਹੈ ਤੇ ਅਸੀਂ ਮੈਂ ਇੱਧਰ ਹੁਣ ਘੀਆ ਤੇ ਛੋਲਿਆਂ ਦੀ ਸਬਜ਼ੀ ਬਣਾਉਣੀ ਹੈ, ਘੀ ਛੋਲਿਆਂ ਦੇ ਦਾਲ ਵਿੱਚ ਘੀਆ ਮਿਲਾ ਕੇ।
ਚਾਰ।
ਤੇ ਇੱਧਰ
ਘੀਏ ਚ ਛੋਲੇ ਨਾਲ ਪਾਉਂਦੇ ਕਿਹਨੂੰ?
ਇਹ ਤਾਂ ਚਾਹੇ ਦੂਏ ਲੋਟੇ ਕਰ ਲਾ, ਕਰਦ ਨੂੰ ਦੂਏ ਲੋਟੇ ਉੱਪਰ ਤੇ ਘੜੋੜ ਲਾ ਇੱਕਣੇ, ਇਹਦਾ ਕੱਚਾ ਹੀ ਪਿਆ।
ਹਾਂ, ਕੱਚਾ ਤਾਂ ਹੁਣ ਤਾਂ ਤੋੜ ਕੇ ਲਿਆਂਦਾ ਏ।
ਹਾਂ, ਐਂ ਕੱਚਾ ਏ, ਲੋੜ ਹੀ ਨਹੀਂ ਹੈਗੀ।
ਅੱਛਾ।
ਉਹਦਾ ਚਿੱਟਾ ਹੁੰਦਾ ਜਿਹੜਾ ਪੱਕਿਆ ਵਾ ਉਹ ਹੁੰਦਾ ਏ ਦੂਏ ਲੋਟਾ।
ਫਿਰ ਇਹ ਜ਼ਿਆਦਾ ਉਤਰ ਜਾਂਦਾ ਨਾ।
ਇਹ ਤਾਂ ਇੱਕਣੇ ਜਾਊਗਾ।
ਹਾਂ, ਮੈਨੂੰ ਆਦਤ ਉਵੇਂ ਹੀ ਚੀਰਨ ਦੀ ਆ, ਭੁੱਲ ਕੇ ਉਵੇਂ ਲੱਗ ਜਾਂਦੀ ਆ। ਤੇ
ਐਵੇਂ ਛੇਤੀ ਵੀ ਛਿੱਲਿਆ ਜਾਂਦਾ ਨਾਲੇ।
ਹਾਂ ਹਾਂ, ਐਵੇਂ ਛੇਤੀ ਛਿੱਲ ਜਾਂਦਾ।
ਕੱਚਾ ਹੀ ਹੈ ਨਾ, ਹੁਣੇ ਤੋੜਿਆ।
ਇਹ ਘੀਆ ਸਾਡੇ ਘਰ ਦਾ ਹੀ ਆ, ਜਿਹੜੇ ਪਿੱਛੇ ਲੱਗ ਰਹੇ ਹੁਣ ਘੀਆ ਸੋਹਣੇ ਲੱਗ ਰਹੇ ਆ। ਹੁਣ ਇਹਨੂੰ ਦਾਲ ਦੇ ਵਿੱਚ ਪਾ ਕੇ ਬਣਾ ਲਾਂਗੇ, ਕਿਉਂਕਿ ਜੇ ਇਕੱਲੇ ਘੀਆ ਬਣਾਈਏ ਤਾਂ ਸਰਦਾ ਨਹੀਂ, ਫਿਰ ਦਾਲ 'ਚ ਬਣਾ ਕੇ ਆਰਾਮ ਨਾਲ ਸਰ ਜਾਂਦਾ ਹੈ।
ਨਾਲੇ ਖਾਂਦੇ ਵੀ ਨਹੀਂ ਹੈ ਕੱਲਾ ਘੀਆ।
ਖਾਂਦੇ ਨਹੀਂ ਹੈਗੇ, ਹਟ ਗਏ, ਇੱਕ ਵਾਰੀ ਉਹ ਖਾਇਆ ਬਸ, ਫਿਰ ਹਟ ਗਏ।
ਇੱਕ ਵਾਰੀ ਖਾਇਆ, ਸਵਾਦ ਨਹੀਂ ਲੱਗਿਆ, ਫਿਰ ਮੁੜ ਕੇ ਖਾਇਆ ਨਹੀਂ।
ਨਾ, ਵਧੀਆ ਨਹੀਂ ਲੱਗਿਆ। ਹੁਣ ਲਓ ਚੀਰ ਕੇ ਰੱਖ ਲਈਏ ਤੇ ਅੱਗ ਬਸ ਸਾਡੀ ਅੱਗ ਨਾਲ ਦੀ ਨਾਲ ਬਲ ਰਹੀ ਆ ਵੀ ਅੱਗ ਹੈਗੀ। ਅਸੀਂ ਇਹ ਤੇ ਪਹਿਲਾਂ ਅਸੀਂ ਕੁਲਚਿਆਂ ਦੀ ਵੀਡੀਓ ਬਣਾ ਕੇ ਹਟੇ ਆ, ਕੁਲਚੇ ਖਾਏ ਆ ਸਾਰੀ ਫੈਮਿਲੀ ਨੇ ਬਣਾ ਕੇ, ਤੇ ਉਹਦੀ ਵੀਡੀਓ ਦੂਜੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੇ ਜਾਣੀ।
ਬਹੁਤ ਸਵਾਦ ਤੇ।
ਬਹੁਤ ਵਧੀਆ ਕੁਲਚੇ ਬਣੇ ਆ ਬਹੁਤ, ਪਰ ਹੈਗੇ ਤੇ ਪੂਰੇ ਪੂਰੇ। ਇਸ ਵਾਰ ਸਾਡੇ ਵੱਧ ਨਹੀਂ ਰਿਸ਼ਤੇਦਾਰਾਂ ਕਰਕੇ, ਅੱਗੇ ਤਾਂ ਸਾਨੂੰ ਆਪ ਹੀ ਵਾਧੂ ਹੁੰਦੇ ਆ, ਇਹ ਵੀ ਸਾਡੇ ਲਈ ਵਾਧੂ ਹੁੰਦੇ ਆ। ਫਿਰ ਐਤਕੀ ਮੇਰੀ ਨਣਦ ਆਈ ਹੋਈ ਆ, ਜਿਵੇਂ ਆਪਣੇ ਹਾਂ ਸਾਡੀ ਨਣਦ ਆਈ ਹੋਈ ਆ, ਜਵਾਕ ਆਏ ਹੋਏ ਨੇ, ਫਿਰ ਜਵਾਕ ਥੋੜ੍ਹੀ ਚੀਜ਼ ਵੱਧ ਮੰਗ ਲੈਂਦੇ ਨੇ, ਉਹ ਪੂਰੇ ਪੂਰੇ ਜੇ ਲਿਆਂਦੇ ਤੇ ਬਸ ਪੂਰੇ ਪੂਰੇ ਹੀ ਤੇ।
ਹਾਂ ਹਾਂ ਜਵਾਕ ਆਏ ਹੋਏ ਨਾ। ਫਿਰ ਇਹਨੇ ਖਾ ਕੇ ਵੀ ਕੀ ਕਰਨਾ ਗਰਮੀ 'ਚ।
ਹਾਂ, ਅਸੀਂ ਤਾਂ ਖਾਂਦੇ ਹੀ ਬਹੁਤ ਘੱਟ ਹੈ, ਸਾਨੂੰ ਐ ਹੁੰਦਾ ਜਿਹੜੇ ਜਿਹਨੇ ਲੈਣੀ ਹੈ ਵਾਧੂ ਉਹ ਲੈ ਲੈਣਗੇ।
ਵਾਧੂ ਅਸ ਤਾਂ ਜੇ ਨਾ ਵੀ ਬਚਦਾ, ਅੱਧਾ ਅੱਧਾ ਵੀ ਖਾ ਲੈਂਦੀਆਂ।
ਹਾਂ, ਅੱਧਾ ਅੱਧਾ ਵੀ ਖਾ ਲੈਂਦੇ ਆ, ਅਸੀਂ ਤਾਂ ਸਾਰ ਲੈਂਦੇ ਹਾਂ ਦੋਨੇ ਦਰਾਣੀ ਜਠਾਣੀ।
ਮੈਨੂੰ ਖਾ ਆਪਾਂ ਨੂੰ ਖਾਣ ਦਾ ਇੰਨਾ ਹੈ ਨਹੀਂ ਹੁਣ।
ਨਾ, ਸਾਨੂੰ ਖਾਣ ਦਾ ਇੰਨਾ ਉਹ ਨਹੀਂ ਹੈਗਾ, ਆਪਾਂ ਸਾਨੂੰ ਐ ਹੁੰਦਾ ਵੀ ਬਣਾ ਕੇ ਦੇ ਦਈਏ ਬਸ, ਵੀ ਚੱਲ।
ਕੁਛ ਫਿਰ ਵਜਨ ਵੀ ਦੇਖਣਾ ਪੈਂਦਾ।
ਵਜਨ ਵੀ ਦੇਖਣਾ ਆਪਣਾ ਆਪਣਾ, ਹਾਂ ਆਪਣੀ ਹੈਲਥ ਵੀ, ਸਰੀਰ ਵੀ ਦੇਖਣਾ ਪੈਂਦਾ ਵੀ ਭਾਰੀ ਹੁੰਦੇ ਜਾ ਰਹੇ ਹੈ। ਮੈਨੂੰ ਤਾਂ ਕੁਛ ਲੱਗਦਾ ਵੀ ਜ਼ਿਆਦੇ ਆ ਹਜੇ, ਫਿਰ ਤੂੰ ਤਾਂ ਫਿਰ ਵੀ ਠੀਕ ਹੈ, ਮੈਂ ਤਾਂ ਫਿਰ ਮੈਂ ਐਸੇ ਹੋ ਜਾਂਦੀ ਹਾਂ ਜੇ ਖਾਣ ਲੱਗ ਜਾਏ ਜੀ ਚੀਜ਼ਾਂ।
ਜ਼ਿਆਦਾ ਵੱਧ ਜਾਣਾ।
ਹਾਂ, ਤੇ ਹੁਣ ਮੈਂ ਥੋੜ੍ਹੀ ਦੇਰ ਤੱਕ ਨਾ ਉਹ ਬਣਾਉਂਗੀ, ਉਹ ਮੈਂਗੋ ਵਾਲਾ ਉਹ ਪਾਣੀ ਸ਼ਰਬਤ ਉਹ ਬਣਾਉਂਗੀ ਹੁਣ, ਸਾਰੇ ਉਹ ਪੀ ਲੈਣਗੇ।
ਸ਼ਰਬਤ। ਕੱਲ ਵੀ ਬਣਾਇਆ ਤਾ।
ਕੱਲ੍ਹ ਵੀ ਅਸੀਂ ਬਣਾਇਆ ਤਾਂ, ਜਿਹੜੇ ਅੱਜ ਇਹ ਤੇ ਪਹਿਲਾਂ ਤੁਹਾਡੇ ਵੀਡੀਓ ਦੇਖ ਚੁੱਕੇ ਹੋਣੇ ਬੋਪਰ ਆਏ ਵੀਡੀਓ ਚੈਨਲ ਤੇ, ਉਹ ਤੇ ਆਈ ਹੋਈ ਆ।
ਹਾਂ ਹਾਂ
ਦੂਜਾ ਬਣਾਇਆ ਸੀਗਾ, ਅੱਜ ਮੈਂ ਥੋੜ੍ਹਾ ਜਿਹਾ ਦੁੱਧ ਪਾ ਕੇ ਬਣਾਉਂਗੀ।
ਕੱਲ ਸਿੰਪਲ ਬਣਾਇਆ ਸੀ।
ਕੱਲ ਐਵੇਂ ਹੀ ਬਣਾਇਆ ਸੀ ਬਿਨਾਂ ਦੁੱਧ ਤੋਂ, ਅੱਜ ਦੇਖਦੇ ਹਾਂ ਦੁੱਧ ਪਾ ਕੇ ਕਿਹਾ ਜਿਹਾ ਬਣੇ ਬਣੂਗਾ।
ਉਹ ਪਹਿਲਾਂ ਆਪਾਂ ਨੂੰ ਐਂ ਤਾਂ ਵੀ ਖੱਟਾ ਹੋਊਗਾ, ਪਰ ਹੈ ਨਹੀਂ ਤਾਂ।
ਖਟਾ ਨਾ, ਉਹ ਬਿਲਕੁਲ ਵੀ ਨਾ ਮੈਂਗੋ ਫਲੇਵਰ ਨਹੀਂ ਆ ਰਿਹਾ ਤਾਂ ਔਰੇਂਜ ਫਲੇਵਰ ਆ ਰਿਹਾ ਤਾਂ ਉਹਦਾ।
ਹੋਰ ਇੱਕ ਫਲੇਵਰ ਆ ਉਹਦਾ, ਨਾ ਮੈਂਗੋ ਨਾ ਔਰੇਂਜ।
ਹੋਰ ਨਾ ਮੈਂਗੋ ਨਾ ਔਰੇਂਜ, ਵਧੀਆ ਜਿਹਾ ਨਹੀਂ।
ਮਿੱਠਾ ਜਿਹਾ ਤਾ ਹਨਾ, ਐ ਲੱਗ ਰਿਹਾ ਤਾ ਵੀ ਚੀਨੀ ਘੋਲੀ ਹੋਈ ਆ, ਬਸ ਰੰਗ ਪਾਇਆ ਹੋਇਆ।
ਹਾਂ, ਹੋਰ ਜ਼ਿਆਦਾ ਮਿੱਠਾ ਜਿਹਾ ਤਾ, ਕੋਈ ਫਲੇਵਰ ਨਹੀਂ ਤਾ ਉਹਦਾ।
ਕੋਈ ਫਲੇਵਰ ਨਹੀਂ ਤਾ ਇੰਨਾ।
ਹੋਰ ਲੈ ਕੇ ਆਵਾਂਗੇ ਜਿੱਦੇ ਆਪਾਂ ਜਾਵਾਂਗੇ ਨਾ।
ਵਧੀਆ ਹਾਂ, ਜਿਹੜਾ ਵਧੀਆ ਹੁੰਦੇ ਨੇ ਨਾ, ਉਹਨਾਂ ਚ ਤਾਂ ਆਉਂਦੀ ਹੈ ਖਟਿਆਸ ਤੇ ਫਲੇਵਰ ਵੀ ਆਉਂਦਾ ਏ।
ਹਾਂ, ਤੇ ਹੁਣ ਅਸੀਂ ਚੀ ਸਬਜ਼ੀ ਚੀਰ ਲਈਏ ਤੇ ਉਹਦੇ ਬਾਅਦ ਫਿਰ ਦਾਲ ਧਰਨੀ ਹੈ ਬਸ, ਕਿਉਂਕਿ ਫਿਰ ਅੱਗ ਬੁੱਝਣੀ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਫਟਾਫਟ ਸ਼ਾਮ ਦੇ ਖਾਣੇ ਪੀਣੇ ਦਾ ਕੰਮ ਨਿਬੇੜ ਲਈਏ। ਲਓ ਜੀ, ਹੁਣ ਮੈਂ ਲਾਦਾ ਸਬਜ਼ੀ ਨੂੰ ਤੜਕਾ।
ਕੀ ਜਿਆਦੀ ਬਣਾਉਣੀ ਆ?
ਤੇ ਕੀ ਆ
ਛੋਲੇ ਪਾ ਕੇ।
ਘੀਆ ਛੋਲੇ ਕਰਨੇ ਆ, ਕੱਲੀ ਘੀਆ ਕੋਈ ਖਾਂਦਾ ਨਹੀਂ, ਫਿਰ ਤਾਂ ਕਰਕੇ ਘੀਆ ਵਿੱਚ ਛੋਲੇ ਪਾ ਕੇ ਤਾਂ ਹਜੇ ਖਾ ਵੀ ਲੈਂਦੇ ਨੇ। ਦੋ ਘੀਆ ਪਾ ਲਈ ਤੇ ਛੋਲਿਆਂ ਦੀ ਦਾਲ, ਹਜੇ ਛੋਲੇ ਦੀ ਦਾਲ ਘੱਟ ਗਈ ਸੀ, ਹੁਣ ਦੁਕਾਨ 'ਚ ਮੰਗਾਈ ਹੈ।
ਆਹ ਪਾ ਲਾ ਪਹਿਲਾਂ ਛੋਟੇ ਲਿਫਾਫੇ ਵਾਲੀ, ਜਿਹੜੀ ਮਾੜੀ ਮੋਟੀ ਘਟੂਗੀ ਯਾਰ ਬੜੇ ਚ ਪਾ ਲਈ।
ਹਾਂ, ਪਹਿਲਾਂ ਇਹ ਭਿਉਣੀ ਵੀ ਆ ਹਨਾ, ਧੋਣੀ ਵੀ ਆ, ਭੁੱਲ ਗਈ ਮੈਂ ਭਾਂਡਾ ਲਿਆਣਾ ਅੰਦਰੋਂ।
ਦਾਲ।
ਹੁਣ ਲਾ ਲਈਏ ਤੜਕਾ, ਕਿਉਂਕਿ ਅੱਗ ਵੀ ਬਲ ਗਈ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਉਹ ਤੁਸੀਂ ਸੋਚ ਰਹੇ ਹੋਵੋਗੇ ਵੀ ਹਨਾ ਉਹ ਮਾੜੀ ਚੱਪਲ ਖੋਲਦਾ ਹਨਾ ਸਾਈਡ ਤੇ।
ਹੋਰ।
ਤੁਸੀਂ ਸੋਚ ਰਹੇ ਹੋਵੋਗੇ ਮੈਂ ਕੁੱਕਰ 'ਚ ਧਰ ਰਹੀ ਹਾਂ, ਪਤੀਲੇ 'ਚ ਨਹੀਂ ਧਰ ਰਹੀ। ਕੁੱਕਰ 'ਚ ਨਾ ਥੋੜੀ ਜਿਹੀ ਜ਼ਿਆਦਾ ਇਹ ਦੇਖਣੇ 'ਚ ਸਿਰਫ ਜ਼ਿਆਦਾ ਲੱਗ ਰਹੀ ਹੈ, ਥੋੜੀ ਜਿਹੀ ਹੋਈ ਆ। ਤੇ ਮੈਂ ਕੁੱਕਰ 'ਚ ਧਰ ਦੂੰਗੀ ਤੜਕਾ ਲਾ ਕੇ ਇਹਨੂੰ ਦਾਲ ਨੂੰ, ਤਾਂ ਕਰਕੇ ਬਸ ਫਿਰ ਕੁੱਕਰ 'ਚ ਨਾਲੇ ਛੇਤੀ ਬਣ ਜੂਗੀ, ਪਤੀਲੇ 'ਚ ਲੱਗ ਜੂਗਾ ਟਾਈਮ, ਕਿਉਂਕਿ ਸਾਡੇ ਨਾ ਇੱਥੇ ਚੁੱਲ੍ਹੇ 'ਤੇ ਹਵਾ ਬਹੁਤ ਆਉਂਦੀ ਆ, ਉਹਦੇ ਕਰਕੇ ਅਸੀਂ ਔਖੇ ਹੋ ਜਾਂਦੇ ਆ। ਇਸ ਕਰਕੇ ਇੱਥੇ ਧਰ ਦੂੰਗੀ ਮੈਂ ਹੁਣ, ਕੁੱਕਰ 'ਚ ਧਰ ਦੂੰਗੀ, ਮਤਲਬ ਵੀ ਕੁੱਕਰ 'ਚ ਫਿਰ ਐਂ ਅੰਦਰ ਗੈਸ ਬਣੀ ਜਾਊਗੀ, ਰਿੱਝੀ ਜਾਊਗੀ ਸਬਜ਼ੀ। ਲਓ ਲਓ, ਸਭ ਤੋਂ ਪਹਿਲਾਂ ਪਾਤਾ ਆਪਾਂ ਜੀਰਾ, ਨਾਲ ਦੀ ਨਾਲ ਪਾ ਦਾਂਗੇ ਪਿਆਜ਼, ਕਿਉਂਕਿ ਤੇਲ ਆਪਣਾ ਐਨ ਰਿੱਝਦਾ ਹੋ ਗਿਆ। ਤੇ ਕੜਛੀ ਇਸੇ ਚੁੱਲ੍ਹੇ ਤੇ ਫਿਰ ਅੱਗ ਬਾਲ ਲਈ ਅੰਦਰੇ, ਕਿਉਂਕਿ ਫਿਰ ਇੱਥੇ ਹੁਣ ਸਾਰਾ ਕੰਮ ਅੱਗ ਬਲ ਰਹੀ ਸੀ, ਫਿਰ ਸੋਚਿਆ ਵੀ ਬਾਹਰ ਕਾਹਨੂੰ ਹੁਣ ਜਾਣਾ ਹੈ। ਇੱਕ ਤਾਂ ਹਵਾ ਨੇ ਰੋਜ਼ ਦੁਖੀ ਕਰ ਰੱਖਿਆ ਹੈ, ਹਰ ਵੀਡੀਓ 'ਚ ਬੋਲਦੇ ਹਾਂ ਅਸੀਂ ਵੀ ਹਵਾ ਬਹੁਤ ਚੱਲ ਰਹੀ ਹੈ, ਕੀ ਕਰੀਏ, ਦੁਖੀ ਕਰਿਆ ਪਿਆ ਹੈ। ਥੋੜ੍ਹਾ ਜਿਹਾ ਤੇਲ ਹੋਰ ਪਾ ਲਾ ਹਨਾ। ਤੇਲ ਤਾਂ ਸਾਡਾ ਕੜਿਆ ਹੋਇਆ ਹੀ ਹੈ ਜਿਹੜਾ ਇਹਦੇ ਵਿੱਚ ਪਾਇਆ ਵਾ, ਇਹ ਕੱਚਾ ਨਹੀਂ ਹੈਗਾ, ਕੜਿਆ ਹੋਇਆ ਹੈ, ਤਾਂ ਕਰਕੇ ਦੁਬਾਰਾ ਮੈਂ ਫੇਰ ਪਾ ਲਿਆ।
ਇਹ ਚ ਪਾ। ਐ ਤੇ ਹੋ ਸਾਰੀ ਪਾ ਦੇ ਖੁਰਚ ਕੇ ਵਿੱਚ। ਚਲ ਬਸ।
ਮੈਂ ਮੈਂ ਨੀਰ ਜੀ ਫੜਾ ਚੁੱਲ੍ਹੇ ਕੋਲ ਤੇ।
ਛੱਡ ਛੱਡ ਦੇ, ਛੱਡ ਦੇ, ਹੁਣ ਨਹੀਂ ਚੱਕ ਲੈ।
ਮੈਂ ਨੀਰ ਜੀ ਦੇ।
ਆ ਖਾ ਗਈ ਤੇ ਚਾਰ ਵੀ ਖਾ ਗਈ।
ਹੈਂ?
ਨੀਰ ਵੀ ਫੜਾਈ ਮੈंने ਤੂੰ।
ਮੈਨੂੰ ਨਹੀਂ ਪਤਾ ਕੌਣ ਲੈ ਗਿਆ। ਥੋੜੇ ਕੋਈ ਚੱਕ ਲੈ ਕੋਈ ਚੋਰ ਫੜ ਖੜੇ ਤੇਰੇ ਇੰਨੇ ਤਾਂ
ਨਾਨੇ ਸਾਈਕਲ ਹੀ
ਬਾਹਰ ਖੜੀ ਸੀ ਬਾਹਰ ਖੜ ਬਾਹਰ ਖੜ। ਮੈਂ ਆਪ ਦੇਖਦਾ ਕੌਣ ਚੱਕ ਲੈ ਗਿਆ ਜਾਂ
ਬਾਹਰ ਤੈਂ ਹੀ ਖੜਾਈ ਵੀ ਤੀ, ਤੈਂ ਚੋਰੀ ਕਰਾਈ ਆ।
ਲੈ ਗਿਆ ਉਹ
ਹੁਣ ਆਪਣੇ ਪਾਪਾ ਨੂੰ ਕਹੀਂ ਤੂੰ ਸਾਈਕਲ ਹੀ ਦਵਾ ਕੇ ਜਾਈਂ। ਸੁਣ ਗਿਆ? ਤੈਂ ਖੜਾਈ ਤੀ।
ਕਢਾਈ ਤਾਂ ਤੈਂ।
ਉੱਤੇ ਖੜਾਈ ਕਿੱਥੇ ਵੀ ਤੇ ਪਹਿਲਾਂ ਦੱਸ ਤਾਂ ਸਹੀ।
ਹਾਂ, ਤੈਂ ਹੀ ਤੈਨੂੰ ਕਿਆ ਕਿਹਾ ਤਾ
ਯੂ ਨਾ ਯੂ ਵੀ ਚਲਾ ਰਿਹਾ ਸੀ ਇਸ ਤੋਂ ਬਾਅਦ
ਨਾ? ਸਾਈਕਲ ਹੀ ਤਾਂ ਇਸੇ ਨੇ ਖੜਾਈ ਤੀ, ਹੁਣ ਇਹਦੀ ਜ਼ਿੰਮੇਵਾਰੀ ਬਣਦੀ ਹੈ ਸਾਈਕਲ ਹੀ ਦਵਾਉਣ ਦੀ।
ਦੇਖਿਓ।
ਨਾ ਕੰਮ ਦੀ ਐ, ਖਰਾਬ ਨਾ ਕਰਦੀ ਕਰੀ। ਲੋ, ਆਪਣਾ ਤੜਕਾ ਹੋ ਗਿਆ।
ਕੱਲ ਆਪਾਂ ਸੱਚੀ ਕੱਲ ਆਪਾਂ ਸੱਚੀ ਜਾ ਰਹੇ ਹਾਂ
ਕਿੱਥੇ ਜਾਵਾਂਗੇ?
ਪਾਰਕ 'ਚ।
ਘੁਮਾ ਲਿਆਵਾਂਗੇ।
ਮੰਮੀ, ਪਾਰਕ 'ਚ ਜਾ ਰਹੇ ਹਾਂ ਕੱਲ ਆਪਾਂ।
ਆ ਜਿਹੜੀ ਇੱਥੇ ਹਸਨਪੁਰ ਕੋਲ, ਮੈਂ ਕਿਹਾ ਘੁਮਾ ਲਿਆਵਾਂਗੇ।
ਉਸ ਤੋਂ ਅਗਲੇ ਦਿਨ ਅਸੀਂ ਕਿੱਧਰ ਜਾ ਰਹੇ ਸ਼ਿਮਲਾ?
ਤੇ ਨੂਣ ਮਿਰਚ ਪਾਤਾ, ਹਲਦੀ ਵੀ, ਹਲਦੀ ਰਹਿ ਗਈ ਹੈ ਨਾ।
ਹੋਰ।
ਲੋ, ਇੱਕ ਚਮਚਾ ਆਪਾਂ ਹਲਦੀ ਦਾ ਪਾਤਾ ਤੇ ਉਹ ਤੋਂ ਬਾਅਦ ਥੋੜਾ ਜਿਹਾ ਪਾਤਾ ਪਾਣੀ। ਤੇ ਹੁਣ ਮਸਾਲੇ ਨੂੰ ਐਨ ਵੀ ਚੰਗੀ ਤਰ੍ਹਾਂ ਹਨਾ ਉਹ ਹੋ ਜੇ, ਨੂਣ ਮਿਰਚ ਐਨ। ਨਿਆਣਿਆਂ ਨੇ ਪਾਇਆ ਹੋਇਆ ਰੌਲਾ, ਮੇਰੀ ਨਣਦ ਦੇ ਮੁੰਡੇ ਨੇ ਯੂਵੀ ਦੀ ਮੰਗ ਰਿਹਾ ਉਹ ਸਾਈਕਲ ਹੀ, ਵੀ ਸਾਈਕਲ ਹੀ ਦੱਸੋ ਮੈਨੂੰ ਕਿੱਥੇ ਹੈ ਸਾਈਕਲ ਹੀ। ਅਸੀਂ ਪੁਰਾਣੇ ਘਰ ਧਰਿਆ ਏ, ਕਿਉਂਕਿ ਉਹ ਨਾ ਟਿਕਦਾ ਨਹੀਂ ਤਾਂ ਸੜਕ ਤੇ ਜਾਂਦਾ, ਤਾਂ ਸੜਕ ਤੇ ਗੱਡੀਆਂ ਬਹੁਤ ਚੱਲਦੀਆਂ ਨੇ, ਤਾਂ ਕਰਕੇ ਅਸੀਂ ਧਰਿਆ ਏ। ਹੁਣ ਅਸੀਂ ਉਹਨੂੰ ਝੂਠ ਬੋਲ ਰਹੇ ਹਾਂ ਵੀ ਸਾਈਕਲ ਹੀ ਤੇਰੀ ਬਾਹਰ ਖੜਾਈ ਵੀ ਤੀ, ਚੋਰ ਚੱਕ ਕੇ ਲੈ ਗਿਆ, ਤੇਰੀ ਜ਼ਿੰਮੇਵਾਰੀ ਹੈ, ਹੁਣ ਤੂੰ ਸਾਨੂੰ ਸਾਈਕਲ ਹੀ ਦਵਾ ਕੇ ਜਾਈਂ ਨਵੀਂ, ਹਨਾ।
ਹੋਰ।
ਲਓ, ਹੁਣ ਦਾਲ ਰਝਾ ਲਈਏ, ਫਿਰ ਉਹਦੇ ਬਾਅਦ ਆਪਾਂ ਘੀਆ ਪਾਵਾਂਗੇ। ਅਨੇ ਆਪਾਂ ਅੰਦਰ
सिक्योरिटी गार्ड्स एंड बॉडीगार्ड्स हैं प्रेसिडेंट के। तो यहाँ जितने भी बंदे दिख रहे हैं ये सूटकेस वगैरह के साथ, ये सब बॉडीगार्ड्स हैं लॉस सैंटोस के प्रेसिडेंट के, ठीक है।
ਲੋ, ਗੁਰਦੁਆਰਾ ਸਾਹਿਬ ਤੇ ਆ ਕੇ ਸਾਰੇ ਖਾਣ ਲੱਗੇ ਰੋਟੀ, ਯੂਵੀ ਰਹਿ ਗਿਆ ਬਸ, ਇਹਨੂੰ ਵੀ ਹੁਣ ਪਾ ਕੇ ਦਿੰਨੀ ਆ। ਸ਼ਬਦੂ ਹਰ ਨਬੂ ਹੋਣੀ ਵੀ ਰੋਟੀ ਖਾਣ ਲੱਗ ਗਏ। ਇਹ ਘੀਆ ਨਹੀਂ ਖਾਂਦੇ ਹੈਗੇ, ਯੂਵੀ ਵੀ ਨਹੀਂ ਖਾਂਦਾ, ਪਰ ਛੋਲਿਆਂ ਦੀ ਦਾਲ ਬਣਾਈ ਆ। ਉਧਰ ਦੇਖੀ,
ਨਾ ਉਹੀ ਬੈਠਾ ਇਹ।
ਹਰਾਮੀ ਆ ਇਹ।
ਛੋਲਿਆਂ ਦੀ ਦਾਲ ਉਹ
ਛੋਲਿਆਂ ਦੀ ਦਾਲ ਬਣਾਈ ਹੈ ਪੂਰੀ, ਘੀਆ ਤਾਂ ਘੱਟੇ ਪਾਇਆ ਏ, ਪਤਲੀ ਜੀ ਬਣਾਈ ਹੈ ਵੀ ਤਾਂ ਕਿ ਸਾਰੇ ਤੁਸੀਂ ਖਾ ਲਓ।
ਓ
ਹੋਰ ਐਨੀ ਸਵਾਦ ਬਣੀ ਹੈ।
ਓ
ਚਲੋ, ਮੈਂ ਲਿਆਵਾਂ ਰੋਟੀ।
ਥੋੜਾ ਲੱਗੂ ਕਿ ਗੇਟ ਦਾ ਲੋਕ ਬੜਾ ਤੇ ਕੱਲ ਪਸਾਤੇ ਆ।
ਅਲਮਾਰੀ ਦੀ ਚਾਬੀ ਖੋਤੀ ਇਹਨੇ, ਇਹ ਮੁੰਡੇ ਨੇ ਖੋਈ ਆ।
ਇਹਨੇ ਨਹੀਂ, ਅਬੂ ਨੇ।
ਮੰਮੀ ਬਿਮਾਰ ਹੈ, ਇਹਨੂੰ ਆਈਸਕ੍ਰੀਮ ਨਹੀਂ ਦਵਾਉਂਦੇ ਕੱਲ।
ਠੀਕ ਹੈ। ਆਬੂ ਨੇ ਖਾਤੀ ਖੋਤੀ ਅਲਮਾਰੀ ਦੀ ਚਾਬੀ ਤੇ ਹੁਣ ਸੂਈ ਟਰਾਈ ਕਰ ਰਹੇ ਆ, ਸੂਈ ਸੱਚੋ ਖੁੱਲ ਜੂਗੀ।
ਮੈਨੂੰ ਪਤਾ ਕਿਵੇਂ ਖੋਲੀ ਹੈ।
ਟਰਾਈ ਕਰਕੇ ਦੇਖਾਂ ਨਾ, ਖੋਲ ਕੇ ਦੇਖੀਏ।
ਮੈਂ ਖੋਲਾਂ?
ਚਲੋ,
ਚਲੋ ਮੈਂ ਖੋਲਦਾ।
ਬਹੁਤ ਔਖਾ ਹੋ ਗਿਆ, ਇਹਦੇ ਵਿੱਚ ਕੱਪੜੇ ਪਏ ਆ। ਹੁਣ ਲੋਕ ਖੁੱਲਾ ਹੁੰਦਾ ਤਾਂ ਵੀ ਤਾਂ ਇੱਕ ਤਾਂ ਲੋਕ ਲੱਗਿਆ ਵਾ ਤਾਂ ਨਹੀਂ।
ਇਹ ਤਾਂ ਐਨ ਅੰਦਰ ਫਸ ਰਹੀ ਆ।
ਰਮਨ ਤੂੰ ਆਈ ਮੜਾ ਜਾ, ਤੂੰ ਖੋਲ।
ਪਤਾ ਮੈਨੂੰ ਕਿਵੇਂ ਖੋਲੀ ਹੈ।
ਐਨਾ ਰਾਤ ਨੂੰ ਨਾ ਫਾਹਾ ਪਾਤਾ ਹੁਣ ਉਹ ਮੁੰਡੇ ਨੇ।
ਓਏ ਛੱਡ ਦੇ।
ਓਏ ਛੱਡ ਦੇ।
ਮੈਂ ਨੀ ਛੱਡਦਾ।
ਹੁਣ ਰਾਤ ਨੂੰ ਫਾਹਾ ਪਾ ਗਿਆ, ਦੇਖ ਲੈ।
ਆ ਗਲ ਘੋਟਦਾ। ਛੱਡ ਦੇ।
ਟਰਾਈ ਕਰਕੇ ਦੇਖ ਰਹੇ ਆ ਹੌਲੀ ਹੌਲੀ, ਜੇ ਹੋ ਗਿਆ ਪਰ ਲੋਕ ਖੁੱਲ ਜਵੇ, ਚਾਬੀ ਦਾ ਕੋਈ ਚੱਕਰ ਨਹੀਂ, ਕਿਉਂਕਿ ਉਹਦਾ ਚਾਬੀ ਤੱਕ ਨਾ ਹੱਥ ਜਾਣ ਲੱਗ ਗਿਆ, ਤਾਂ ਕਰਕੇ ਉਹ ਲੋਕ ਖੋਲ ਚਾ ਲੋਕ ਉਹ ਕਰ ਲੈਂਦਾ, ਚਾਬੀ ਕੱਢ ਲੈਂਦਾ ਏ।
ਪਤਾ ਕਿਵੇਂ ਖੋਲੀ।
ਪਹਿਲਾਂ ਪੀ ਲਾ, ਫਰਿੱਜ ਵਾਲਾ ਪਾਣੀ ਕਿਹਨੇ ਕਿਹਾ?
ਅੱਜ ਤਿੰਨ ਦਿਨ ਹੋ ਗਏ ਰੈਸਟੋਰੈਂਟ ਖੁੱਲ ਰਿਹਾ ਘਰੇ।
ਹਾਂ, ਉਹ ਚ ਵੀ ਪਏ ਨੇ, ਕੜਾਹੀ 'ਚ ਬਣੇ ਹੋਏ ਹੋਰੇ ਲਾ ਗਿਰ ਰਹੀਆਂ ਉਹਦੀਆਂ।
ਇਹ ਗਿਆ ਵਿਚਾਰਾ, ਇਹਨੂੰ ਭਜਾਤਾ, ਕਹਿੰਦਾ ਭੱਗ ਜਾ ਉਰੇ ਤੇ।
ਮੰਮੀ ਖੋਲ ਦੋ, ਖੋਲ ਦੋ।
ਸ਼ਾਦ ਪਲੇਟ ਚੱਕ ਕੇ ਗਿਆ ਨੂੰ ਭਜਾਤਾ। ਸ਼ਾਦ ਪਲੇਟ ਚੱਕ ਕੇ ਗਿਆ ਤਾਂ ਤੁਸੀਂ ਖਾ ਵੀ ਲਿਆ ਜ਼ਿਆਦਾ। ਵਧੀਆ ਬਣੇ ਨੇ ਹਨੀ।
ਤੂੰ ਵੀ ਖਾ ਲੈ।
ਖਾਉਂਗੀ ਹਾਂ। ਹੋਰ ਪਾਣੇ ਨੇ
ਆਦ ਪਈ।
ਆ ਪਏ ਨੇ ਹੋਰ ਸੌਸ ਲੈ ਲੈ ਲਾ।
ਹੋਰ ਪਾ ਦੋ, ਹੋਰ ਪਾ ਦੋ।
ਹੋਰ
ਕੀ ਕਹਿੰਦੇ ਹੋਰ ਪਾ ਦੋ, ਮੈਂ ਵੱਧ ਪਏ।
ਬਸ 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 ਬਸ।
ਹੁਣ ਮਿਲ ਰਿਹਾ ਉਹਨੂੰ। ਤਿੰਨ ਦਿਨ ਹੋ ਗਏ ਰੈਸਟੋਰੈਂਟ ਖੋਲ ਰੱਖਿਆ, ਰੱਜਦੇ ਹੀ ਨਹੀਂ, ਰੱਜਦੇ ਹੀ ਨਹੀਂ, ਬਿਮਾਰ ਵੀ ਹੋ ਗਏ, ਢਿੱਡ ਵੀ ਖਰਾਬ ਹੋ ਗਏ। ਉਹ ਇੱਕ ਅੰਦਰ ਰੁੱਸਿਆ ਬੈਠਾ ਵੀ ਮੈਨੂੰ ਦੰਦੇ ਨਹੀਂ।
ਯੂਵੀ।
ਅੱਜ ਲਾਸਟ ਤਾਂ ਓਏ ਤੁਹਾਡਾ ਖਾਣਾ ਪੀਣਾ ਨਵੂ, ਅੱਜ ਤੁਹਾਡਾ ਖਾਣਾ ਪੀਣਾ ਲਾਸਟ ਹੈ, ਹੁਣ ਨਹੀਂ ਮਿਲਦਾ, ਹੁਣ ਰੋਟੀ ਖਾਇਓ। ਠੀਕ ਆ, ਠੀਕ ਹੈ ਸ਼ਬਦੂ।
ਹੁਣ ਠੀਕ ਹੋ ਗਿਆ। ਹਾਂ, ਹੁਣ ਖੁਸ਼ ਹੋ ਗਿਆ।
ਗੇਟ ਲਾਤਾ।
ਕਿਹੜੇ ਚਮਚੇ ਨਾਲ ਖਾਏ ਤੂੰ ਪਹਿਲਾਂ?
ਆੜੇ ਏਸੀ ਚ ਬੈਠੀਏ, ਆੜੇ ਏਸੀ ਚ ਬੈਠੀਏ।
ਆ ਮੈਂ ਲੈ ਲਿਆ।
ਚਲੋ
ਮੰਮੀ, ਅਸੀਂ ਏਸੀ ਚ
ਚਮਚਾ ਲਿਆ,
ਹੈ
ਬੈਠ।
ਚਮਚਾ
ਲਿਆ।
ਹੋਰ ਪਾ ਦੋ।
ਆ ਖਾ ਲਾ ਪਹਿਲਾਂ।
ਸ਼ਬਦ ਆੜੇ ਏਸੀ ਚ ਬੈਠੀਏ।
ਲੋ ਜੀ, ਹੁਣ ਸਾਡਾ ਰੈਸਟੋਰੈਂਟ ਦਾ ਲਾਸਟ ਡੇ ਤਾਂ ਹਨਾ, ਲਾਸਟ ਤਾਂ ਹੁਣ ਇਹਦੇ ਬਾਅਦ ਨਹੀਂ ਕੁਝ ਵੀ ਬਣਾਉਂਦੇ ਨਾ ਖਾਂਦੇ, ਕਿਉਂਕਿ ਢਿੱਡ ਖਰਾਬ ਹੋ ਰਹੇ ਆ ਹੌਲੀ ਹੌਲੀ।
ਲਾਸਟ ਤਾਂ
ਸਾਰੇ ਸਾਰੇ ਦੇ ਬਿਮਾਰ ਹੈਗੇ ਨੇ, ਪਰ ਨਿਆਣੇ ਫਿਰ ਖਾਣੇ ਤੇ ਨਹੀਂ ਹਟਦੇ।
ਉਹ ਰੁੱਸ ਕੇ ਬਹਿ ਗਿਆ, ਤੁਹਾਨੂੰ ਪਰ ਦੇ ਕੇ ਆਇਆ। ਹੁਣ ਹਾਲੇ ਵੀ ਇੰਨਾ ਖੁਸ਼ ਨਹੀਂ ਹੋਇਆ ਕਿਉਂਕਿ ਡੋਂਗਾ ਭਰ ਕੇ ਖਾਣ ਵਾਲਾ ਨਾ ਉਹ।
ਡੋਂਗਾ ਭਰ ਕੇ ਖਾਣੇ ਵਾਲਾ। ਤੇ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਅਗਲੇ ਵਲੌਗ 'ਚ।